ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਕ ਸੀਰਮ ਚਾਹੀਦਾ ਸੀ।
ਕਿਹੜੀ ਕੰਪਨੀ ਲੈਣਾ?
ਆਈ ਸਟ੍ਰਿਕਸ ਦਾ ਦੇ ਦਿਓ ਪਹਿਲਾਂ ਨੰਬਰ ਵਾਲਾ।
ਸਟ੍ਰਿਕਸ ਛੋਟਾ ਲੈਣਾ ਕਿ ਵੱਡਾ ਲੈਣਾ ਜੀ?
ਵੱਡਾ ਜੀ।
ਲਓ ਜੀ, 260 ਵਾਲਾ ਤੁਹਾਨੂੰ ਪਏਗਾ 230, 230 ਦਾ।
230 ਦਾ?
ਹਾਂਜੀ।
ਬਹੁਤ ਮਹਿੰਗਾ ਭਾਜੀ।
ਇੱਥੇ ਰੇਟ ਵੈਸੇ ਕੰਪਨੀ ਰੇਟ ਆ ਸਰ 260, 230 ਦਾ, ਬਿਲਕੁਲ ਰੀਜ਼ਨੇਬਲ ਰੇਟ ਲਾਇਆ ਆਪਾਂ।
ਚਲੋ ਮੈਂ ਜ਼ਿਆਦਾ ਨਹੀਂ ਭਾਜੀ ਕਹਿੰਦਾ, 200 ਰੁਪਇਆ ਮੈਂ ਦੇ ਦਿੰਦਾ।
ਭਾਈ ਸਾਹਿਬ, ਪਹਿਲੇ ਲੈਸ ਬ੍ਰਾਂਡਡ ਚੀਜ਼ਾਂ ਨੇ, ਲੈਸ ਕਰਕੇ ਹੀ ਲਗਾਇਆ ਤੁਹਾਨੂੰ, ਟੈਨਸ਼ਨ ਨਾ ਲਓ।
ਭਾਜੀ ਮੈਨੂੰ ਪਤਾ, ਤੁਹਾਡੇ ਘੰਟਾ ਘਰੋਂ ਤੁਸੀਂ ਲਿਆਉਂਦੇ ਹੋ, 100 125 ਦਾ ਪੈਂਦਾ ਭਾਜੀ।
ਭਾਈ ਘੰਟਾ ਘਰ ਦਾ ਭਾਈ ਸਾਹਿਬ ਜਾਲੀ ਸਮਾਨ ਵਾਧੂ ਮਿਲਦਾ, ਕਹਿਣ ਦੀ ਗੱਲ ਹੀ।
ਭਾਜੀ ਮੈਂ ਇਸ ਤੋਂ ਜ਼ਿਆਦਾ ਨਹੀਂ ਦੇਣਾ, ਮੇਰੇ ਕੋਲ ਹੈ ਹੀ 200 ਰੁਪਈਆ, ਤੁਸੀਂ ਇਹ ਕਰੋ ਪੈਕ ਭਾਜੀ, ਪਰ ਫਿਰ ਕਰ ਲਾਂਗੇ ਘਾਟਾ ਵਾਧਾ ਕਿਤੇ।
ਚਲੋ ਠੀਕ ਹੈ।
ਠੀਕ ਆ। ਆਹ ਲਓ ਫੜੋ 200 ਰੁਪਈਆ।
ਹੋਰ ਸੇਵਾ ਦੱਸੋ।
ਬਸ thank you ਭਾਜੀ, ਠੀਕ ਹੈ ਜੀ।
ਚਲੋ thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕੀ ਹਾਲ ਹੈ?
ਬਸ ਠੀਕ ਹੈ, ਠੀਕ ਹੈ, ਵਧੀਆ।
ਠੀਕ ਠਾਕ?
ਹਾਂਜੀ ਹਾਂਜੀ ਹਾਂਜੀ।
ਹੋਰ ਬੋਣੀ ਵੱਟਾ ਕੀਤਾ ਕੁੱਤਾ ਸਵੇਰ ਦਾ ਕੋਈ ਕਿ ਨਹੀਂ?
ਬਸ ਬੋਣੀ ਵਟਾ ਕੇ ਇੱਕ ਉਹਨੇ ਪਿੱਛੇ ਲਿਚੜ ਜਗਾ ਕੇ ਹੋ ਕੇ ਗਿਆ।
ਹਾਂ।
260 ਪ੍ਰਿੰਟ ਸੀ।
ਅੱਛਾ।
ਮੈਂ 230, ਮੈਂ 230 ਲਾਵਾਂ ਸਟ੍ਰਿਕਸ ਦਾ ਸਿਰਮ।
ਹਾਂ।
ਇਹੋ ਜਿਹੇ ਘਟੀਆ ਗਾਹਕ ਬੁਰੇ ਹਾਲ।
ਅੱਛਾ।
ਕਹਿੰਦਾ ਮੈਂ 200 ਹੀ ਦੇਣਾ ਕਹਿੰਦਾ।
ਚਲੋ ਗਾਹਕ ਨਹੀਂ ਘਟੀਆ ਹੁੰਦਾ, ਕਈ ਵਾਰ ਸੋਚ ਹੀ ਏਦਾਂ, ਸੋਚ ਹੀ ਏਦਾਂ ਦੀ ਹੁੰਦੀ ਹੈ।
ਨਹੀਂ, ਗੱਲ ਪਤਾ ਹੀ ਗੱਲ ਹੈ, ਮਨ ਨਹੀਂ ਕਰਦਾ ਜਿਹੜੇ ਬ੍ਰਾਂਡਡ ਚੀਜ਼ਾਂ ਲਿਆ ਕੇ ਵੀ ਕਸਟਮਰ ਨਾਲ ਰੇਟ ਨਹੀਂ ਭਰਦਾ।
ਇੱਕ ਨਾ ਮੈਂ ਆ ਰਿਹਾ ਸੀ ਤੇ ਇੱਧਰਲੀ ਸਾਈਡ ਨਾ 500 ਦਾ ਨੋਟ ਡਿੱਗਿਆ ਹੋਇਆ ਸੀ।
ਹੂੰ।
ਗਾਹਕ ਆਇਆ ਕੋਈ ਹੋਰ?
ਅਸਲੀ ਹੈ ਨਾ? ਹਾਂ, ਅਸਲੀ ਹੈ, ਅਸਲੀ। ਹਾਂ, ਗਾਹਕ ਆਇਆ ਸੀਗਾ। ਹੂੰ।
ਇੱਕੋ ਹੀ ਗਾਹਕ ਆਇਆ?
ਹਾਂ, ਉਹੀ ਉਹੀ ਗੱਲ।
ਤੇ ਸੀਗਾ ਤੁਸੀਂ ਕਹਿੰਦੇ ਲੀਚੜ ਜਿਹਾ।
ਪਰ ਰੇਟ ਵੀ ਨਹੀਂ ਭਰ ਕੇ, ਕਹਿੰਦਾ ਮੇਰੇ ਕੋਲ ਹੈ ਹੀ 200 ਆ, ਪਰ 500 ਫਿਰ ਉਹਦਾ।
500 ਫਿਰ ਕਿੱਥੋਂ ਡਿੱਗ ਪਿਆ ਉਹਦਾ?
ਕੀ ਪਤਾ, ਉੱਲੂ ਬਣਾਉਂਦੇ ਅੱਜ ਕੱਲ, ਲਾਣੇ ਆਉਣਾ 200 ਆਉਣਾ।
ਚਲੋ ਐਂ ਕਰ, ਇਹਨੂੰ ਸਾਈਡ ਤੇ ਰੱਖ ਲਾ।
ਚਲ। ਹੂੰ।
ਤੇ ਜੇ ਆਊਗਾ ਤਾਂ ਵਾਪਸ ਕਰ।
ਜੇਬ 'ਚ ਪਾ ਲੈਣੇ। ਠੀਕ ਹੈ।
ਠੀਕ ਹੈ।
ਕਰ ਦਊਂਗਾ, ਕੋਈ ਨਹੀਂ, ਕਰ ਦਾਂਗੇ, ਪਰੰਤੂ ਅਗਲੇ ਨੂੰ ਅਕਲ ਹੋਣੀ ਚਾਹੀਦੀ ਹੈ। ਪਰ ਪੈਸੇ ਕਹਿੰਦਾ ਲੈ ਕੇ ਆਇਆ 200 ਤੇ 500 ਦਾ ਹੋ ਸਕਦਾ?
ਨਹੀਂ, ਚਲੋ ਕੋਈ ਚੱਕਰ ਨਹੀਂ।
ਕੰਮ ਠੀਕ ਹੈ ਜੀ, ਬਾਕੀ ਤੁਹਾਨੂੰ ਦੱਸਿਆ, ਕੈਮਰੇ ਤੋਂ ਚੈੱਕ ਕਰਦੇ ਰਹਿੰਦੇ ਹਾਂ, ਪਤਾ ਲੱਗ ਹੀ ਜਾਂਦਾ।
ਚਲੋ ਖਿਆਲ ਰੱਖਿਆ ਕਰੋ।
ਹਾਂਜੀ।
ਐਟਮ ਊਟਮ ਕੋਈ ਲਿਆਉਣ ਵਾਲੀ ਹੋਵੇ ਤਾਂ।
ਭਾਜੀ, ਉਹ ਮੈਂ ਆਇਆ ਸੀ ਨਾ, ਲੈ ਕੇ ਗਿਆ ਸੀ ਸੀਰਮ ਤੁਹਾਡੇ ਤੋਂ, ਮੇਰੇ ਨਾ 500 ਰੁਪਈਆ ਮੈਨੂੰ ਲੱਗਦਾ ਡਿੱਗ ਗਿਆ ਉਰੇ।
ਮੈਂ ਹਾਂਜੀ। 500? ਤੁਸੀਂ ਤਾਂ ਭਾਈ ਸਾਹਿਬ ਲੈ ਕੇ 200 ਆਏ ਹੋ।
ਨਹੀਂ, ਮੇਰੇ ਕੋਲ ਸੀਗਾ ਭਾਜੀ 500 ਵੀ, ਮੈਂ ਉਹ ਘਰੇ ਜਾ ਕੇ ਦੇਖਿਆ।
ਚੈੱਕ ਕਰ ਲਓ ਵੈਸੇ, ਤੁਸੀਂ ਤਾਂ ਲੈ ਕੇ 200, ਮੈਨੂੰ ਕਹਿੰਦਾ 200 ਸਟ੍ਰਿਕਸ ਦਾ ਸਿਰਮ ਦੇ ਦਿਓ, 200 ਹੀ ਲੈ ਕੇ ਆਇਆ ਮੈਂ ਤਾਂ।
ਨਹੀਂ ਨਹੀਂ ਭਾਜੀ।
ਕੀ ਕੀ ਚੱਕਰ ਹੋ ਗਿਆ ਸਰ?
ਭਾਜੀ ਮੈਂ ਨਾ ਉਹ ਸੀਰਮ ਲੈਣ ਆਇਆ ਸੀਗਾ।
ਅੱਛਾ।
ਮੇਰੇ ਕੋਲ ਸਿਰਫ 700 ਰੁਪਇਆ ਸੀਗਾ ਜੇਬ 'ਚ।
ਓਕੇ।
200 ਮੈਂ ਲੈ ਗਿਆ ਸੀ ਸਮਾਨ, 500 ਮੇਰਾ ਨਾ ਡਿੱਗ ਗਿਆ ਉਰੇ ਪੈਸੇ ਕੱਢਦੇ ਨੂੰ।
ਹਾਂ। ਓਕੇ।
ਘਰੇ ਜਾ ਕੇ ਦੇਖਿਆ ਤੇ ਹਾਂ ਮੇਰੇ ਕੋਲ ਹੈ ਹੀ ਨਹੀਂ ਸੀ ਜੇਬ 'ਚ ਪੈਸੇ। ਮੈਂ ਕਿਹਾ ਘਰੇ ਜੇ ਵੇਖਿਆ ਮੈਂ ਇੱਥੇ ਰਸਤੇ 'ਚ ਗਿਰਿਆ ਕਿ ਭਾਜੀ ਕੋਲ ਇੱਥੇ ਗਿਰ ਗਿਆ।
ਝੂਠ ਤਾਂ ਨਹੀਂ ਬੋਲਦੇ ਤਾਂ ਪੱਕੀ ਗੱਲ ਆ?
ਨਹੀਂ ਨਹੀਂ ਭਾਜੀ, ਝੂਠ ਕਾਹਨੂੰ ਬੋਲਣਾ।
ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੁੰਡੇ ਕੋਲੇ ਚੀਜ਼ ਲੈਣ ਆਏ, ਤੁਸੀਂ ਕੋਈ ਚੀਜ਼ ਲਈ ਸਿਰਮ, ਭਾਜੀ ਤੁਹਾਨੂੰ ਮੁੰਡੇ ਨੇ ਲੈਸ ਕਰਕੇ 230 ਰੁਪਈਏ ਕਿਹਾ, ਠੀਕ ਹੈ ਜੀ, ਤੁਸੀਂ ਕਿਹਾ ਵੀ ਮੇਰੀ ਜੇਬ 'ਚ ਹੈ ਹੀ 200 ਰੁਪਈਆ।
ਹਾਂਜੀ। ਹੂੰ ਹੂੰ।
ਹੁਣ ਤੁਸੀਂ ਆ ਕੇ ਕਹਿੰਦੇ ਹੋ ਵੀ ਮੇਰਾ 500 ਰੁਪਇਆ ਡਿੱਗ ਪਿਆ।
ਮੈਨੂੰ ਭਾਜੀ ਅਸਲ 'ਚ ਐਂ ਸੀਗਾ ਕਿ 100-150 ਦਾ ਮਾਰਜਨ ਹੁੰਦਾ ਹੀ ਹੋਣਾ ਇਹ ਹਰ ਚੀਜ਼ 'ਚ, ਮੈਂ ਤਾਂ ਕਰਕੇ ਉਸ ਹਿਸਾਬ ਨਾਲ।
ਉਹ ਵੀਰ ਜੀ, ਅਸੀਂ ਵੀ ਦੁਕਾਨਦਾਰੀਆਂ ਕਰਦੇ ਹਾਂ, ਮਾਰਜਨ ਅੱਜ ਕੱਲ੍ਹ ਤੋਂ ਤੁਸੀਂ ਵੀ ਆਪਣਾ ਕੋਈ ਵੀ ਕੰਮਕਾਰ ਕਰਦੇ ਹੋਣੇ, ਕਿੰਨੇ ਕੁ ਮਾਰਜਨ ਹੈ ਭਾਜੀ ਅੱਜ ਕੱਲ੍ਹ ਦੁਕਾਨ ਦਾ?
ਤੁਹਾਨੂੰ ਪਤਾ ਬਾਰਗਨਿੰਗ ਭਾਜੀ ਹੁੰਦੀ ਹੋਈ ਆ।
ਨਹੀਂ, ਬਾਰਗੇਨਿੰਗ ਹੁੰਦੀ ਹੈ, ਅੱਛੀ ਗੱਲ ਹੈ ਭਾਜੀ। ਸਾਡੀ ਨਾ ਦੁਕਾਨ ਦਾ ਅਸੂਲ ਹੈ, ਅਸੀਂ ਲਿਮਟਿਡ ਜੇ ਮਾਰਜਨ ਰੱਖੇ ਆ ਵੀ ਸਾਡਾ ਜਿਹੜਾ ਕਸਟਮਰ ਆ ਉਹ ਸੈਟੀਸਫਾਈਡ ਹੋ ਕੇ ਜਾਵੇ। ਅਸੀਂ ਕੋਈ 10 5-10 ਰੁਪਏ ਦੀ ਖੇਡ ਹੈ, ਜ਼ਿਆਦਾ ਇਹ ਤੋਂ ਵੱਡੀ ਖੇਡ ਨਹੀਂ ਹੈਗੀ ਭਾਜੀ। ਤੇ ਜਿਹੜੀ ਰਹੀ ਗੱਲ 500 ਰੁਪਏ ਦੀ, ਉਹ ਇੱਥੇ ਹੀ ਡਿੱਗਿਆ ਸੀਗਾ। ਛੋਟੇ ਦੇ ਯਾਰ 500 ਰੁਪਇਆ।
ਲਓ।
ਇਹ ਤੁਹਾਡੀ ਅਮਾਨਤ ਹੈ ਸਾਡੇ ਕੋਲੇ।
Thank you ਭਾਜੀ।
ਸਾਡੀ ਦੁਕਾਨ ਦਾ ਇਹ ਰੂਲ ਹੈ ਭਾਜੀ, ਕਿਸੇ ਦੀ ਕੋਈ ਵੀ ਚੀਜ਼ ਗਿਰ ਗਈ ਉਹ ਜ਼ਰੂਰ ਤੁਹਾਨੂੰ ਮਿਲੂਗੀ। ਇੱਥੇ ਸਾਡੇ ਜਿਹੜਾ ਮੁੰਡਾ ਦੁਕਾਨ ਦੇਖਦਾ, ਇਹ ਵੀ ਬੜਾ ਇਮਾਨਦਾਰ ਹੈ। ਸਾਡੀ ਟੀਮ ਭਾਜੀ ਸਾਰੀ ਬੜੀ ਇਮਾਨਦਾਰ ਹੈ, ਠੀਕ ਹੈ ਜੀ, ਐਦਾਂ ਦੀ ਕੋਈ ਗੱਲ ਨਹੀਂ। ਪਰ ਮੈਨੂੰ ਇੱਕ ਬੜਾ ਅਫਸੋਸ ਹੋਇਆ ਵੀ ਤੁਸੀਂ ਸਰਦਾਰ ਹੋ ਕੇ ਯਾਰ ਝੂਠ ਬੋਲਦੇ ਹੋ, ਇਹ ਨਾ ਨਹੀਂ ਚੰਗਾ ਲੱਗਦਾ ਭਾਜੀ।
ਮੈਨੂੰ ਭਾਜੀ ਐਂ ਸੀਗਾ ਜੇ ਮੈਂ ਇਹਨਾਂ ਨੂੰ ਦੱਸਤਾ ਕਿ ਮੇਰੇ ਕੋਲ 500 ਹੈਗਾ, ਫਿਰ ਅੜੀ ਨਾ ਜਾਣ ਕੇ ਇੰਨੇ ਹੀ ਲੈਣੇ ਆ, ਮੈਂ ਤਾਂ ਕਰਕੇ।
ਭਾਜੀ 30 ਰੁਪਈਏ ਤੁਸੀਂ ਵੈਸੇ ਹੀ ਘੱਟ ਦੇ ਗਏ ਹੋਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਤੁਸੀਂ
30 ਹੋਰ ਘੱਟ ਦੇ ਦਿਓ, ਅਸੀਂ ਤਾਂ ਵੀ ਸਾਡਾ ਕਸਟਮਰ ਖੁਸ਼ ਹੋ ਕੇ ਜਾਣਾ ਚਾਹੀਦਾ ਹੈ।
ਨਹੀਂ, ਜਿਹੜੇ ਤੁਹਾਡੇ ਹੱਕ ਵਾਲੇ ਹੈਗੇ, ਜਦੋਂ ਜਾਇਜ਼ ਕਹਿੰਦੇ, ਤੁਸੀਂ 30 ਰੁਪਏ ਕੱਟ ਲਓ ਚ ਮੈਨੂੰ 470 ਮੋੜ ਦਿਓ ਭਾਜੀ।
ਕੋਈ ਗੱਲ ਨਹੀਂ, ਤੁਸੀਂ ਅਗਲੀ ਵਾਰ ਕੋਈ ਵੀ ਚੀਜ਼ ਲੈਣ ਆਓਗੇ ਮੇਰੇ ਵੀਰ, ਅਸੀਂ ਐਡਜਸਟਮੈਂਟ ਕਰ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ।
ਨਹੀਂ, ਮੈਂ ਸਮਝ ਗਿਆ ਭਾਜੀ।
ਪਰ ਮੇਰਾ ਵੀਰ ਅੱਗੇ ਤੋਂ ਕਦੇ ਵੀ ਦੁਕਾਨਦਾਰੀ ਜਿੱਥੇ ਵੀ ਜਾਓ ਝੂਠ ਨਹੀਂ ਬੋਲਣਾ, ਸਰਦਾਰ ਹੋ, ਦਾੜਾ ਪ੍ਰਕਾਸ਼ ਆ ਤੁਹਾਡਾ, ਨਹੀਂ ਚੰਗਾ ਲੱਗਦਾ, ਠੀਕ ਹੈ ਜੀ।
ਨਹੀਂ ਨਹੀਂ, ਠੀਕ ਆ ਭਾਜੀ, ਮੈਂ ਸਮਝ ਗਿਆ। ਠੀਕ ਆ ਭਾਜੀ, ਚੱਲਦਾ ਜੀ।
ਹੋਰ ਸੇਵਾ ਦੱਸੋ, ਚਾਹ ਪਿਲਾਈਏ ਜੀ?
ਬਸ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਬਸ ਠੀਕ ਆ ਭਾਜੀ।
Thank you.